ਦੀ ਵੀਡੀਓ ਤੁਸੀਂ ਦੇਖਦੇ ਪਏ ਆ ਝੋਨੇ ਵਿੱਚ ਮੰਡੀਆਂ ਦਾ ਰੱਛ। ਪਰ ਫਿਲਹਾਲ ਇੰਨਾ ਹੈ ਨਹੀਂ ਦਾ। ਇੱਕ ਟਰੈਕਟਰ ਆ ਗਿਆ ਵਾ ਤੇ ਪੱਖਾ ਲੱਗਾ ਹੋਇਆ ਇਹਨਾਂ ਨੇ ਹੁਣ। ਟਰਾਲੀ ਉਹ ਰਹੀ ਇੱਕ। ਸਾਰੀਆਂ ਬੋਰੀਆਂ ਸ਼ੈੱਡ ਥੱਲੇ ਖੜ੍ਹੀਆਂ ਵਾ। ਤੇ ਆਪਣੀ ਟਰਾਲੀ ਇੱਥੇ ਖੜ੍ਹੀ ਆ ਝੋਨੇ ਨਾਲ। ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਆਪਣਾ। ਟਰੈਕਟਰ ਖੜ੍ਹਾ ਮਹਿੰਦਰਾ। ਜਿਹੜਾ ਝੋਨਾ ਵਿਕੀ ਜਾਂਦਾ, ਟਰੱਕ 'ਚ ਲੋਡ ਕਰ ਕਰ ਜਾਈ ਜਾਂਦੇ ਆ। ਗੱਡੀਆਂ ਪਤਾ ਨਹੀਂ ਕਾਹਤੋਂ ਖੜ੍ਹੀਆਂ ਕੀਤੀਆਂ ਗਈਆਂ ਮੰਡੀ 'ਚ। ਸਾਰੀਆਂ ਬੋਰੀਆਂ ਭਰੀਆਂ ਹੋਈਆਂ ਹੁਣ। ਪਰਲੀ ਸਾਈਡ ਤੇ ਵੀ ਪੂਰੀ ਮੰਡੀ ਹੁਣ ਉੱਧਰ ਭਰੀ ਹੋਈ ਆ। ਹਜੇ ਫਿਲਹਾਲ ਇੰਨਾ ਰੱਛ ਨਹੀਂ ਪਿਆ, ਤਕਰੀਬਨ 10 ਕੁ ਦਿਨਾਂ ਤੱਕ ਐਨ ਮੰਡੀ 'ਚ ਰੱਛ ਪੈ ਜਾਣਾ। ਕੰਮ ਸਦਨ ਤੇ ਜਾਣ ਲੱਗ ਪੈਣਾ।